वो देखो, जूम कर बनाओ, वो गाड़ी गाड़ी देखो।
ਤੇ ਪੂਰੇ ਦੇਸ਼ ਭਰ ਵਿੱਚ ਮੌਨਸੂਨ ਲਗਭਗ ਲਗਭਗ ਪਹੁੰਚ ਚੁੱਕੀ ਹੈ ਅਤੇ ਕਈ ਇਲਾਕਿਆਂ ਵਿੱਚ ਭਾਰੀ ਮੀਂਹ ਨੇ ਤਬਾਹੀ ਮਚਾ ਦਿੱਤੀ ਹੈ। ਫਿਰ ਭਾਵੇਂ ਅਯੋਧਿਆ ਹੋਵੇ, ਪੰਜਾਬ ਹੋਵੇ, ਹਰਿਆਣਾ ਹੋਵੇ ਜਾਂ ਫਿਰ ਕੋਈ ਹੋਰ ਸੂਬਾ, ਲਗਾਤਾਰ ਪੈ ਰਿਹਾ ਮੀਂਹ ਅਸਮਾਨ ਤੋਂ ਕਹਿਰ ਬਣ ਕੇ ਵਰਸ ਰਿਹਾ ਹੈ। ਤਾਜ਼ਾ ਤਸਵੀਰਾਂ ਰਾਜਸਥਾਨ ਦੀਆਂ ਨੇ, ਜਿੱਥੇ ਕਿ ਵੱਖ-ਵੱਖ ਇਲਾਕਿਆਂ 'ਚ ਅੱਜ ਸਵੇਰ ਤੋਂ ਹੀ ਭਾਰੀ ਮੀਂਹ ਜਾਰੀ ਹੈ। ਗੁਰਦਾਸਪੁਰ ਹੋਵੇ, ਬੀਕਾਨੇਰ ਹੋਵੇ, ਹਨੂਮਾਨ ਨਗਰ ਜਾਂ ਫਿਰ ਕੋਈ ਹੋਰ ਇਲਾਕਾ, ਭਾਰੀ ਮੀਂਹ ਨੇ ਲਗਾਤਾਰ ਤਬਾਹੀ ਮਚਾਈ ਹੋਈ ਹੈ। ਸੜਕਾਂ ਨਦੀ ਦਾ ਰੂਪ ਧਾਰਨ ਕਰ ਚੁੱਕੀਆਂ ਨੇ, ਜਿਨ੍ਹਾਂ ਵਿੱਚ ਲੋਕਾਂ ਦੇ ਮੋਟਰਸਾਈਕਲ ਸਣੇ ਹੋਰ ਵਾਹਨ ਅਤੇ ਸਮਾਨ ਆਦਿ ਰੁੜਦਾ ਸਾਫ਼ ਦੇਖਿਆ ਗਿਆ ਹੈ।
वो देखो, जूम कर बनाओ, वो गाड़ी गाड़ी देखो। गाड़ी कम से कम पाँच सात एक गई।
हाथ टच कर, फाटे हो।
पूरी मोटरसाइकिल एक ही पड़ी है।
थोड़ा काम कर, जूम काम कर।
ए, ए, बाइक पर आवे देखो।
गयो काको, गयो, गयो काको, गयो।
अरे, कोई नहर नहर फाटी है वहां तो लारो, कोई नहर फाट गई।
नहर वो नहीं, बीकानेर वाली सी आवे।
अरे, इसके महीने का बैरिकेड।
ਤੇ ਲਗਾਤਾਰ ਪੈ ਰਹੇ ਮੀਂਹ ਕਾਰਨ ਸੜਕਾਂ ਤੇ ਕਰੀਬ ਦੋ ਤੋਂ ਢਾਈ ਫੁੱਟ ਪਾਣੀ ਵਹਿ ਰਿਹਾ ਹੈ, ਜਿਸ ਕਾਰਨ ਆਮ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਨਜੀਵਨ ਲਗਭਗ ਅਸਤ-ਵਿਅਸਤ ਹੋ ਗਿਆ ਹੈ। ਦੂਜੇ ਪਾਸੇ ਲੋਕ ਆਪੋ ਆਪਣੇ ਵਾਹਨਾਂ ਨੂੰ ਅਤੇ ਸਮਾਨ ਨੂੰ ਸਾਂਭਦੇ ਵੀ ਨਜ਼ਰ ਆਏ ਨੇ, ਪਰ ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਕਿ ਲੋਕਾਂ ਦੇ ਵਾਹਨ ਵੀ ਇਸ ਵਿੱਚ ਰੁੜ ਗਏ ਨੇ, ਜਦਕਿ ਇਲਾਕੇ ਵਿੱਚ ਲਗਾਤਾਰ ਭਾਰੀ ਮੀਂਹ ਜਾਰੀ ਹੈ। ਉੱਥੇ ਹੀ ਸ਼ਹਿਰਾਂ ਦੇ ਨਾਲ-ਨਾਲ ਪਿੰਡਾਂ ਵਿੱਚ ਵੀ ਅਜਿਹਾ ਹੀ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ।
अरे अरे गाड़ियां जा रही है दोनों ही। अरे भाई बड़ा गया भाई ना। अरे मेन स्विच बंद कर दिया, लाइट बंद करिया, पानी देख नीचे दवाए भरवा। लाइट गई। अल्लाह भाई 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 वो गाड़ी गया।
ਤਾਂ ਦੇਸ਼ ਭਰ ਵਿੱਚ ਮੌਨਸੂਨ ਪਹੁੰਚ ਚੁੱਕਿਆ ਹੈ। ਪੰਜਾਬ ਵਿੱਚ ਵੀ ਪਿਛਲੇ ਦਿਨੀ ਵੱਡੀ ਮਾਤਰਾ 'ਚ ਬਾਰਿਸ਼ ਹੋਈ ਹੈ। ਹਾਲਾਂਕਿ ਪਿਛਲੇ ਦੋ ਦਿਨਾਂ ਤੋਂ ਪੰਜਾਬ ਵਿੱਚ ਸੁੱਖ ਸ਼ਾਂਤੀ ਬਣੀ ਹੋਈ ਹੈ, ਪਰ ਆਉਂਦੇ ਕੁਝ ਦਿਨਾਂ ਵਿੱਚ ਦੁਬਾਰਾ ਮੀਂਹ ਪੈਣ ਦੇ ਅਸਾਰ ਜਤਾਏ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਆਉਂਦੇ ਦਸ ਦਿਨਾਂ ਵਿੱਚ ਪੰਜਾਬ ਵਿੱਚ ਭਾਰੀ ਮੀਂਹ ਪੈਣਗੇ, ਜਦਕਿ ਪੰਜਾਬ ਵਿੱਚ ਮੌਨਸੂਨ ਪਹਿਲਾਂ ਹੀ ਦਸਤਕ ਦੇ ਚੁੱਕਿਆ ਹੈ। ਅਜਿਹੇ ਵਿੱਚ ਮੌਸਮ ਵਿਭਾਗ ਲੋਕਾਂ ਨੂੰ ਚੇਤਾਵਨੀਆਂ ਵੀ ਜਾਰੀ ਕਰ ਰਿਹਾ ਹੈ। ਉਧਰੇ ਤਸਵੀਰਾਂ ਰਾਜਸਥਾਨ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਕਿ ਭਾਰੀ ਮੀਂਹ ਨੇ ਤਬਾਹੀ ਮਚਾ ਦਿੱਤੀ ਹੈ। ਸੜਕਾਂ ਨੇ ਦਰਿਆਵਾਂ ਦਾ ਰੂਪ ਧਾਰ ਰੱਖਿਆ ਹੈ। ਲੋਕਾਂ ਦਾ ਸਮਾਨ ਅਤੇ ਵਾਹਨ ਆਦਿ ਸੜਕਾਂ ਤੇ ਹੀ ਵਹਿੰਦੇ ਹੋਏ ਨਜ਼ਰ ਆਏ ਨੇ, ਜਦਕਿ ਲੋਕਾਂ ਵੱਲੋਂ ਇਸ ਪਾਣੀ ਤੋਂ ਬਚਣ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪਾਣੀ ਵਿੱਚ ਲੋਕਾਂ ਦੀਆਂ ਗੱਡੀਆਂ, ਆਟੋ ਅਤੇ ਹੋਰ ਸਮਾਨ ਵੀ ਰੁੜ ਕੇ ਜਾਂਦਾ ਹੋਇਆ ਨਜ਼ਰ ਆਇਆ। Bureau report, Central Punjab T V.